ਲੋਕ ਗੀਤਾਂ ਦੇ ਸਫ਼ਰ ਵਿੱਚ ਤੁਹਾਡਾ ਨਿੱਘਾ ਸਵਾਗਤ ਹੈ। ਅਸੀਂ ਹਾਜ਼ਰ ਹਾਂ ਦੋਵੇਂ ਭੈਣਾਂ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ। ਸਾਨੂੰ ਉਮੀਦ ਹੈ ਕਿ ਤੁਸੀਂ ਸਾਡੀ ਹਾਜ਼ਰੀ ਜ਼ਰੂਰ ਕਬੂਲ ਕਰੋਗੇ ਤੇ ਸਾਡੇ ਦੁਆਰਾ ਗਾਏ ਲੋਕ ਗੀਤ ਨੂੰ ਭਰਵਾਂ ਹੁੰਗਾਰਾ ਦਿਓਗੇ। ਆਪ ਵੀ ਗਾਓਗੇ ਤੇ ਆਪਣੇ ਬੱਚਿਆਂ ਨੂੰ ਵੀ ਸਿਖਾਓਗੇ ਤੇ ਆਉਣ ਵਾਲੀਆਂ ਪੀੜ੍ਹੀਆਂ ਤੱਕ ਇਹਨਾਂ ਲੋਕ ਗੀਤਾਂ ਨੂੰ ਜ਼ਰੂਰ ਪਹੁੰਚਾਓਗੇ। ਤੇ ਆਜੋ ਫਿਰ ਆਪਾਂ ਹੁਣ ਅੱਜ ਵਾਲੇ ਲੋਕ ਗੀਤ ਦਾ ਆਨੰਦ ਮਾਣੀਏ।
ਉੱਚੀ ਪਿੱਪਲੀ ਨੀ ਪੀਂਘਾਂ ਪਾਈਆਂ, ਨੀ ਪੀਂਘਾਂ ਪਾਈਆਂ, ਕਿਤੋਂ ਮਿਲ ਜਾ ਵੇ ਮਾਹੀਆ ਕੇ। ਉੱਚੀ ਪਿੱਪਲੀ ਨੀ ਪੀਂਘਾਂ ਪਾਈਆਂ, ਨੀ ਪੀਂਘਾਂ ਪਾਈਆਂ, ਪਹਿਲੇ ਝੂਟੇ ਨੀ ਮਾਹੀ ਮਿਲ ਗਏ। ਮਾਹੀ ਆ ਗਿਆ ਨੀ ਪੀੜਾ ਡਾਈਏ, ਨੀ ਪੀੜਾ ਡਾਈਏ, ਦੁੱਖ ਸੁੱਖ ਕਰੀਏ ਨੀ ਛਾਵੇਂ ਬਹਿ ਕੇ। ਪੀੜਾ ਡਾਇਆ ਨੀ ਦੁੱਖ ਸੁੱਖ ਹੋ ਗਏ, ਨੀ ਦੁੱਖ ਸੁੱਖ ਹੋ ਗਏ, ਦੁੱਖ ਸੁੱਖ ਹੋ ਗਏ ਨੀ ਮਨ ਖੁਸ਼ ਹੋ ਗਏ। ਉੱਚੀ ਪਿੱਪਲੀ ਨੀ ਪੀਂਘਾਂ ਪਾਈਆਂ, ਨੀ ਪੀਂਘਾਂ ਪਾਈਆਂ, ਪਹਿਲੇ ਝੂਟੇ ਨੀ ਮਾਹੀ ਮਿਲ ਗਏ। ਸਹੁਰੇ ਰੁੱਸ ਗਏ ਨੀ ਪੁੱਤ ਮੋਲੇ, ਨੀ ਪੁੱਤ ਮੋਲੇ, ਪੁੱਤ ਮੋਲੇ। ਨੀ ਕੱਲ ਦੀਆਂ ਆਈਆਂ। ਸੱਸ ਲੜਦੀ ਨੀ ਮਾਪੇ ਆ ਗਏ, ਨੀ ਮਾਪੇ ਆ ਗਏ, ਚੱਲ ਉੱਠ ਤੁਰ ਪੈ ਨੀ ਧੀਏ ਨਾਲੇ। ਨਣਦਾਂ ਰੁੱਸੀਆਂ ਨੀ ਵੀਰੇ ਮੋਲੇ, ਨੀ ਵੀਰੇ ਮੋਲੇ, ਵੀਰੇ ਮੋਲੇ। ਚਤਰ ਭਰਜਾਈਆਂ। ਨਣਦ ਲੜਦੀ ਨੀ ਵੀਰੇ ਆ ਗਏ, ਨੀ ਵੀਰੇ ਆ ਗਏ, ਚੱਲ ਉੱਠ ਭੈਣੇ ਨੀ ਤੁਰ ਪੈ ਨਾਲੇ। ਉੱਚੀ ਪਿੱਪਲੀ ਨੀ ਪੀਂਘਾਂ ਪਾਈਆਂ, ਨੀ ਪੀਂਘਾਂ ਪਾਈਆਂ, ਪਹਿਲੇ ਝੂਟੇ ਨੀ ਮਾਹੀ ਮਿਲ ਗਏ।
ਹਾਂਜੀ ਦੋਸਤੋ, ਇਹ ਸੀ ਲੰਬੀ ਹੇਕ ਵਾਲਾ ਬੜਾ ਸੋਹਣਾ ਲੋਕ ਗੀਤ। ਪੁਰਾਣੇ ਸਮੇਂ ਦੇ ਵਿੱਚ ਅਕਸਰ ਇਹਨਾਂ ਲੋਕ ਗੀਤਾਂ ਨੂੰ ਗਾ ਕੇ ਆਪਣਾ ਦਿਲ ਪਰਚਾਵਾ ਕੀਤਾ ਜਾਂਦਾ ਸੀ ਤੇ ਅਸੀਂ ਕੋਸ਼ਿਸ਼ ਕੀਤੀ ਕਿ ਉਸੇ ਧੁਨ ਦੇ ਵਿੱਚ ਤੁਹਾਨੂੰ ਸੁਣਾਇਆ ਜਾਵੇ, ਉਸੇ ਲੈਅ ਦੇ ਵਿੱਚ ਤੁਹਾਡੇ ਤੱਕ ਇਹ ਲੋਕ ਗੀਤ ਅਪੜਾਇਆ ਜਾਵੇ ਤੇ ਸਾਨੂੰ ਉਮੀਦ ਹੈ ਕਿ ਤੁਸੀਂ ਸਾਡੀਆਂ ਕੋਸ਼ਿਸ਼ਾਂ ਦੇ ਉੱਪਰ ਜ਼ਰੂਰ ਬੂਰ ਪਾਓਗੇ। ਜੇਕਰ ਤੁਹਾਨੂੰ ਇਹ ਸਾਡੇ ਦੁਆਰਾ ਗਾਇਆ ਲੋਕ ਗੀਤ ਚੰਗਾ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਤੇ
ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਤੇ ਇਹਨਾਂ ਦੀ ਸਿਹਤ ਥੋੜੀ ਡਾਊਨ ਆ, ਅੱਜ ਗਲਾ ਖਰਾਬ ਆ ਤੇ ਹੈਲਥ ਇਸ਼ੂ ਤੁਹਾਨੂੰ ਕਿਹਾ ਕਦੇ ਨਾ ਕਦੇ ਹੁੰਦਾ, ਤੇ ਪਰ ਅਸੀਂ ਹਾਜ਼ਰੀ ਜ਼ਰੂਰ ਲਵਾਉਣੇ ਆ ਕਿਉਂਕਿ
ਪਰ ਫਿਰ ਵੀ ਕੋਸ਼ਿਸ਼ ਕੀਤੀ ਹੈ ਕਿ ਕਿ ਚੰਗੀ ਤਰ੍ਹਾਂ ਗਾਇਆ ਜਾਵੇ।
ਹਾਂ ਸੋਹਣੇ ਤਰੀਕੇ ਦੇ ਨਾਲ ਲੋਕ ਗੀਤ ਤੁਹਾਡੇ ਤੱਕ ਅਪੜੇ। ਤੇ ਜੇਕਰ ਤੁਹਾਨੂੰ ਕਿਤੇ ਉਣਤਾਈ ਲੱਗੀ, ਤੁਸੀਂ ਉਣਤਾਈਆਂ ਨੂੰ ਕਮੈਂਟ ਬਾਕਸ ਦੇ ਵਿੱਚ ਸਾਡੇ ਨਾਲ ਸ਼ੇਅਰ ਕਰ ਸਕਦੇ ਹੋ, ਸਾਡੇ ਨਾਲ ਸਾਂਝੀਆਂ ਕਰ ਸਕਦੇ ਹੋ ਤੇ ਅਸੀਂ ਉਹਨਾਂ ਉਣਤਾਈਆਂ ਨੂੰ ਸਿਰ ਮੱਥੇ ਰੱਖਾਂਗੇ ਤੇ ਆਉਣ ਵਾਲੇ ਲੋਕ ਗੀਤਾਂ ਦੇ ਵਿੱਚ ਆਪਣੀਆਂ ਜਿਹੜੀਆਂ ਹੈਗੀਆਂ ਤੁਹਾਡੇ ਸੁਝਾਅ ਅਸੀਂ ਸਨਮੁਖ ਰੱਖ ਕੇ ਆਪਣੇ ਲੋਕ ਗੀਤਾਂ ਦੀ ਤਿਆਰੀ ਕਰਾਂਗੇ ਤੇ ਤੁਹਾਡੇ ਤੱਕ ਅਪੜਾਵਾਂਗੇ। ਤੇ ਅਖੀਰ ਦੇ ਵਿੱਚ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ।